ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆ ਹੁਣੀ ਮੈਂ ਨਾ ਛੁੱਟੀਆਂ ਹੋ ਰਹੀਆਂ ਨੇ, ਤੁਹਾਨੂੰ ਪਤਾ ਹੀ ਆ ਬੱਚਿਆਂ ਨੂੰ, ਮੈਂ ਨੂਰ ਮਹਿਰ ਹੋਰਾਂ ਨੂੰ ਨਾਨਕੇ ਛੱਡ ਕੇ ਆਇਆਗਾ। ਤੇ ਜਦੋਂ ਮੈਂ ਘਰੇ ਆਇਆ ਛੇ ਕੁ ਵਜੇ ਸ਼ਾਇਦ ਮੈਂ ਘਰੇ ਆਇਆ ਸੀ ਵਾਪਸ, ਤੇ ਪੰਜ ਵੱਜ ਕੇ ਪਚਵੰਜਾ ਮਿੰਟ ਤੇ ਮਹਿਤਾਬ ਜੀ ਘਰੇ ਆ ਗਏ। ਜਦੋਂ ਮੈਂ ਗੇਟ 'ਚ ਐਂਟਰ ਹੋਇਆ, ਸਾਹਮਣੇ ਮਹਿਤਾਬ ਦੀ ਗੱਡੀ ਖੜੀ, ਇਹਨਾਂ ਨੂੰ ਗੱਡੀ ਛੱਡਣ ਆਈ ਹੋਈ ਸੀਗੀ। ਨਾ ਇਹਨਾਂ ਨੂੰ ਪਤਾ ਸੀਗਾ ਵੀ ਨੂਰ ਗਈ ਅੱਜ, ਨਾ ਮੈਨੂੰ ਪਤਾ ਸੀਗਾ ਵੀ ਇਹਨਾਂ ਨੇ ਆਉਣਾ। ਹੁਣ ਆਹ ਦੇਖੋ, ਕੰਮੋਂ ਆ ਗਈ, ਮੇਰੋ ਚਲੀ ਗਈ, ਸਾਡੀ ਕੰਮੋਂ ਆ ਗਈ ਤੇ ਨੂਰ ਚਲੀ ਗਈ, ਮਹਿਤਾਬ ਜੀ ਆ ਗਏ। ਮਹਿਤਾਬ ਜੀ ਵੀਡੀਓ ਬਣਾ ਰਹੇ ਨੇ।
ਹੈਲੋ।
ਹੁਣ ਦੇਖਦੇ ਹਾਂ ਕਿਵੇਂ ਇਹਦਾ ਜੀ ਕਿਵੇਂ ਲਵਾਉਣਾ ਗਾ, ਕਿਉਂਕਿ ਬੱਚਿਆਂ ਦਾ ਬੱਚਿਆਂ ਨਾਲ ਹੀ ਜੀ ਲੱਗਦਾ ਹਨਾ, ਖੇਡਦੇ ਖੂਡਦੇ ਨੇ। ਪਰ ਅਸੀਂ ਇੱਕ ਚੀਜ਼ ਹੋਰ ਲਿਆਂਦੀ ਹੈ, ਅਸੀਂ ਨਹੀਂ, ਮਹਿਤਾਬ ਆਪਦੇ ਲਈ ਆਪ ਹੀ ਲੈ ਕੇ ਆਇਆ। ਆਇਆ ਦਿਖਾਵਾਂ ਤੁਹਾਨੂੰ।
ਚਲੋ।
ਆਹ ਦੇਖੋ, ਇਹਦੇ 'ਚ ਤਾਂ ਹੈਗਾ P S four ਤੇ ਆ ਇਹਦਾ ਗੱਡੀਆਂ ਗੁੱਡੀਆਂ ਚਲਾਉਣ ਵਾਲਾ ਸੈਟਅਪ, ਸਟੀਅਰਿੰਗ ਸਟੂਰਿੰਗ।
ਸਟੀਅਰਿੰਗ ਵੀਲ।
ਹੁਣ ਅਸੀਂ ਫਿਕਸ ਕਰ ਲਾਂ ਥੋੜ੍ਹੇ ਟਾਈਮ ਤੱਕ। ਅਜੇ ਤਾਂ ਚਾਨਣ ਹੈਗਾ ਬਾਹਰ, ਦੋ ਮਿੰਟ ਬਾਹਰ ਗੇੜਾ ਗੂੜਾ ਲਾ ਆਈਏ। ਮੈਂ ਸਬਜ਼ੀ ਸੁਬਜ਼ੀ ਦੇਖ ਆਇਆ ਮੈਂ ਆਪਦੀ ਵੀ ਪਾਣੀ ਪੂਣੀ ਲੱਗਿਆ ਹੋਇਆ ਕਿ ਨਾ। ਫਿਰ ਬਾਅਦ 'ਚੋਂ ਆ ਕੇ ਵਿਹਲੇ ਹੋ ਕੇ ਆਰਾਮ ਨਾਲ ਸੈਟਅਪ ਕਰਦੇ ਆ ਇਹਦਾ। ਫਿਰ ਦੋ ਤਿੰਨ ਦਿਨ ਇਹੀ ਚੱਲੂ ਬਸ ਗੇਮ ਹੀ। ਚਲੋ ਠੀਕ ਹੈ ਜੀ, ਅੱਜ ਆਪਾਂ ਬਾਹਰ ਚੱਲਦੇ ਹਾਂ,
ਚਲੋ।
ਸਬਜ਼ੀ ਦੇਖੀਏ ਕੀ ਕਹਿੰਦੀ ਹੈ।
ਹਾਂ,
ਉਹਦਾ ਗਰਮੀ ਨੇ ਬੁਰਾ ਹਾਲ ਕਰ ਦਿੱਤਾ, ਸਬਜ਼ੀ ਵੀ ਨਾ ਸਾਰੀ ਖਰਾਬ ਹੋ ਗਈ।
ਬਹੁਤ ਗਰਮੀ ਆ ਅੱਜ ਤਾਂ, ਬਹੁਤ ਹੀ ਜ਼ਿਆਦਾ।
ਅੱਜ ਕੀ ਰੋਜ਼, ਅੱਜ ਤਾਂ ਸਗੋਂ ਘੱਟ ਹੈ ਹਜੇ।
ਹਾਂ, ਵੈਸੇ ਅੱਜ ਮੈਂ ਵੀ ਦੇਖਾਂ।
ਬੇਲਾਂ ਬੂਲਾਂ ਜਿਹੀਆਂ ਸਾਰੀਆਂ ਸੜ ਗਈਆਂ।
ਹਮ ਆ ਚੱਕਣੀ ਆ ਕਹੀ।
ਨਾ ਮੈਂ ਦੋ ਦਿਨ ਲਈ ਗਿਆ ਸੀਗਾ,
ਕੰਮ ਖਰਾਬ ਹੋ ਗਿਆ।
ਹੋਰ ਯਾਰ
ਹਮ।
ਪੱਟ ਕੇ ਦੁਬਾਰਾ ਹੀ ਲਾਣੀ ਪੈਣੀ ਆ।
ਇਹ ਸਭ ਕੁਝ, ਇਹ ਸਾਰਾ ਪੱਟਣਾ ਪਊ।
ਨਹੀਂ, ਆਹ ਆਹ ਬੈਂਗਣ ਤਾਂ ਹੋ ਜਾਣਗੇ, ਇਹਨਾਂ ਨੂੰ ਪਾਣੀ ਲਾ ਦਾਂਗੇ ਤੇ ਆਹ ਫਲੀਆਂ ਫੁਲੀਆਂ ਜਿਹੀਆਂ ਹੋ ਜਾਣਗੀਆਂ ਥੋੜ੍ਹੀਆਂ ਮੋਟੀਆਂ।
ਹਾਂ, ਮਤਲਬ ਕਿੰਨੀ ਚੀਜ਼ਾਂ ਉਹ ਪੱਟਣੀਆਂ ਨੇ, ਪੱਟ ਕੇ ਵਾਪਸ ਲਾਉਣੀਆਂ ਨੇ, ਕਿੰਨੀ ਚੀਜ਼ਾਂ?
ਹੈਂ ਆਹ ਸਾਰੇ ਹੁਣ ਆਹ ਟਿੰਡੇ ਲਾਏ ਸੀਗੇ, ਚੱਪਣ ਕੱਦੂ ਸੱਚ, ਉਹ ਹੋ ਗਏ ਸੀਗੇ, ਉਹ ਵੀ ਬੇਲਾਂ ਜਿਹੀਆਂ ਖਤਮ ਹੋ ਗਈਆਂ।
ਹਾਂ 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 ਹਾਂ।
ਹੁਣ ਇੱਕ ਸੱਚ ਹੋਰ ਕੰਮ ਖੜਾ ਹੋ ਗਿਆ।
ਬੋਲੋ।
ਮੈਂ ਨਾ ਅੱਜ ਉੱਥੋਂ ਉਹਨੂੰ ਛੱਡ ਕੇ, ਮੈਂ ਉਹ ਕਹਿ ਰਹੇ ਸੀ, ਕਹਿੰਦੇ ਰਹਿ ਜਾ, ਹਨੇਰੇ ਜਿਹੇ ਹੋਏ ਚਲਾ ਜਾਈਂ, ਪਰ ਮੈਂ ਜਲਦੀ ਆਉਣਾ ਸੀਗਾ।
ਸ਼ੁਕਰ ਆ ਤੁਸੀਂ ਆ ਗਏ ਮੇਰੇ ਕਰਕੇ।
ਉੱਥੇ ਹੋ ਜਾ। ਹਾਂ, ਪਤਾ ਕੀ ਕਾਰਨ ਬਣਿਆ? ਆ ਦੇਖੀ ਸਾਡੇ,
ਹਾਂ,
ਆ ਦੇਖ
ਕੀ ਹੋਇਆ?
ਤਰੇੜ ਆ ਗਈ। ਲੈ, ਮੈਂ ਨਾ ਜਾਣ ਤੋਂ ਪਹਿਲਾਂ ਦੇਖਿਆ ਸੀਗਾ।
ਕਿਵੇਂ ਆਈ ਹੈ?
ਇਹ ਕੀ ਪ੍ਰੋਬਲਮ? ਹੁਣ ਆਹ ਦਰਖਤ ਲੱਗਿਆ ਹੋਇਆ ਸਾਡੇ, ਆ ਦੇ, ਆ ਦੇਖੀਏ ਤੇ ਆਹ ਕਟਹਲ ਲੱਗਦਾ ਇਹਦੇ ਤੇ।
ਹੂੰ।
ਹੁਣ ਮੈਨੂੰ ਐ ਵੀ ਕਿਤੇ ਇਹਦੀ ਜੜ ਨਾ ਉੱਚੀ ਹੋਵੇ, ਤੋੜਨਾ
ਕੀ ਉਹ ਟੁੱਟ ਕੇ ਇਹਦੇ ਤੇ ਆ ਗਈ ਹੋਈ?
ਥੱਲੋਂ ਦੀ। ਹੁਣ ਇਹਨੂੰ ਪੱਟ ਕੇ ਦੇਖਦੇ ਆਂਗੇ। ਪਤਾ ਕੀ ਹੈ, ਅਸੀਂ ਆਪ ਤਾਂ ਕਦੇ ਸਬਜ਼ੀ ਖਾਧੀ ਨਹੀਂ ਇਹਦੀ। ਐਂ ਆ ਵੀ ਆ ਹੁਣ ਜਦੋਂ ਤੂੰ ਆਇਆ ਸੀ ਦੇਖਿਆ ਸੀਗਾ, ਉਹ ਭਈਏ ਜਿਹੇ ਆਏ ਸੀਗੇ।
ਹੁਣੀ ਉਹ ਹਾਂ ਤੋੜ ਕੇ ਲੈ ਕੇ ਗਏ ਸੀ।
ਹਾਂ, ਉਹ ਆ ਜਾਂਦੇ ਨੇ ਟਾਈਮ ਟੂ ਟਾਈਮ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਦਿਨਾਂ 'ਚ ਲੱਗ ਜਾਂਦੇ ਨੇਗੇ, ਉਹ ਲੈ ਜਾਂਦੇ ਨੇ।
ਹੂੰ।
ਉਹ ਹੁਣ ਤਿੰਨ ਚਾਰ ਤੋੜ ਕੇ ਲੈ ਗਏ, ਪਰ ਇਹ ਹੁਣ ਕਰ ਰਿਹਾ ਨੁਕਸਾਨ ਸਾਡਾ।
ਕੀ ਕਰ ਰਿਹਾ?
ਆਹ ਦੇਖ, ਹੁਣ ਇਹਦੀ ਜੜ, ਵੱਡਾ ਦਰਖਤ ਹੋ ਗਿਆ ਨਾ, ਹੁਣ ਇਹਦੀ ਜੜ, ਆਹ ਦੇਖੋ, ਉਹ ਫਰਸ਼ ਵੀ ਚੱਕਤਾ ਉਧਰ, ਫਰਸ਼ ਦਿਖਾ ਕੇ ਆ।
ਕਿੱਧਰ ਆ?
ਉਹ ਬੈਂਚ ਕੋਲੇ ਦੇਖ ਫਰਸ਼।
ਉਹ ਹਾਂ ਹਾਂ, ਉਰੇ ਆ ਜਿਹੜਾ ਚੱਕਿਆ ਗਿਆ ਪਿਆ। ਹਾਂ
ਇਹ ਮੈਨੂੰ ਮੈਨੂੰ ਸ਼ੱਕ ਹੈ ਵੀ ਇਹ ਏਸੀ ਦੀ ਜੜ ਹੈ।
ਹਾਂ।
ਮੈਂ ਉਰੋਂ ਚੈੱਕ ਕਰਦਾ ਹੁਣ ਪੱਟ ਕੇ, ਜੇ ਉੱਤੇ ਜੇ ਹੋਈ ਨਾ ਫਿਰ ਦੇਖਦੇ ਹਾਂ। ਸਾਈਡ ਤੇ ਹੋ ਜਾ ਤੂੰ।
ਪੱਟ ਕੇ ਦੇਖੋ ਫਿਰ
ਇੱਥੇ ਟੋਆ ਪੱਟਦੇ ਹਾਂ ਜੇ ਹੋਈ।
ਕਿ ਇਹਦੇ ਇਹਦੇ ਕਰਕੇ ਹੋ ਰਿਹਾ ਇਹ ਸਭ ਕੁਝ।
ਹਾਂ, ਜੇ ਮੇਰੇ ਤੋਂ ਪੱਟਿਆ ਗਿਆ ਤਾਂ ਹੈ, ਥੱਕ ਨਾ ਜਾਈਏ।
ਆ ਇੱਥੇ ਰੱਖ। ਆ ਮੈਂ ਕਹੀ ਵੱਡੀ ਹੁੰਦੀ ਸੀ, ਮੈਂ ਆਪਦੇ ਲਈ ਛੋਟੀ ਕਰਵਾਈ ਆ। ਇਹ ਹਾਂਜੀ, ਇਹ ਸਾਰੀ ਪੱਟੋਗੇ ਮੰਮੀ?
ਨਾ ਨਾ, ਉਰੋਂ ਲੈ ਕੇ ਉੱਥੋਂ ਲੈ ਕੇ ਉਰੇ ਤੱਕ ਦੋ ਦੋ ਫੁੱਟ ਪੱਟ ਕੇ ਦੇਖ ਲੈਂਦੇ ਹਾਂ, ਲੱਗ ਜੂ ਪਤਾ।
ਹਮ।
ਮਤਲਬ ਕਿ ਦੋ ਫੁੱਟ ਡੂੰਘੀ।
ਕੱਟ ਦੇ।
ਹੁਣ ਮਾਮੂ ਉਧਰ ਪੱਟ ਰਹੇ ਨੇ। ਹੁਣ ਇਹਦੀ ਇੱਕ ਤਾਂ ਚੱਪਲ ਨਹੀਂ ਹੈਗੀ, ਹੁਣ ਇੱਕ ਤਾਂ ਇਹਦੀ ਚੱਪਲ ਲਿਆਓ। ਉਧਰ ਇਹਨੇ ਇੱਕ ਤਾਂ ਆ ਰੱਖ ਦਿੰਦੀ ਹੈਗੀ, ਉਧਰੋਂ ਫਿਰ ਬਾਹਰ ਆ ਜਾਂਦੀ ਹੈ, ਫਿਰ ਕਹਿੰਦੀ ਆ ਉਹ ਚੱਪਲਾਂ ਪਾਓ। ਆ ਜਾਓ ਫਿਰ ਹੁਣ ਪਾ ਲਓ। ਮਾਮੂ ਹੋਇਆ ਨਹੀਂ ਖਤਮ?
ਹੈਂ?
ਹੋਇਆ ਨਹੀਂ ਖਤਮ?
ਇੰਨੀ ਜਲਦੀ ਨਾ ਕਿਤੇ ਪੱਟਿਆ ਜਾਵੇ।
ਹਮ, ਆ ਜਾ ਹੁਣ।
ਚੱਲ ਮੈਂ ਉਹ ਤਾਂ ਟੋਆ ਪੱਟਦਾ। ਤੰਗ ਤੱਕ ਤੰਗ ਕਰ ਰਹੀ ਹੈ।
ਹਾਂ ਹਾਂ।
ਇਹਨੂੰ ਮੋਟਰਸਾਈਕਲ ਦੀ ਚਾਬੀ ਦੇ ਦੇ, ਮੋਟਰਸਾਈਕਲ ਚਲਾ ਲੂੰ।
ਕਿਹੜਾ ਮੋਟਰਸਾਈਕਲ?
ਕਿੱਧਰ ਗਿਆ ਮੋਟਰਸਾਈਕਲ?
ਕਿਹੜਾ ਮੋਟਰਸਾਈਕਲ ਮੈਨੂੰ ਇਹ ਨਹੀਂ ਪਤਾ ਹੈਗਾ।
ਉਹ ਬੱਚਿਆਂ ਵਾਲਾ, ਉਹ ਮੇਰ ਤਾਂ ਠੀਕ ਕਰਵਾ ਕੇ ਲਿਆਂਦਾ ਸੀ। ਆਹ ਤੇ ਪਿਆ,
ਓਹੋ ਓਹੋ, ਇਹਨਾਂ ਤੇ ਤਾਂ ਸਾਡੀ ਰੀਲਾਂ ਵੀ ਨੇ।
ਆਹ ਦੇ ਕੰਮੂ, ਆ ਚਲਾ ਲਓ।
ਚਾਬੀ ਕਿੱਧਰ ਆ?
ਪਿੱਛੇ ਨੂੰ ਹੋ ਨਾ ਤੂੰ, ਮੇਰੇ ਮੂੰਹ 'ਚ ਨਾ ਵਾੜਿਆ ਕਰ ਕੈਮਰਾ।
ਚਾਬੀ ਕਿੱਧਰ ਆ? ਚਾਬੀ ਕਿੱਧਰ ਆ?
ਚਾਬੀ ਵੀ ਦੇਣਾ ਤੈਨੂੰ।
ਉਹ ਕਈ ਵਾਰੀ ਮੈਨੂੰ ਐ ਡਰ ਹੁੰਦਾ ਨਾ ਵੀ ਮਿਹਰ ਗਵਾ ਨਾ ਦੇਵੇ, ਤਾਂ ਕਰਕੇ ਮੈਂ ਚਾਬੀ ਰੱਖ ਦਿੰਦਾ।
ਹਾਂ। ਵਾਨ ਸੌਰੀ, ਕਰਮਨ ਬੈਠੀ, ਬਹਿ ਜਾ, ਬਹਿ ਜਾ। ਹਾਂ ਦੇਖੋ, ਹੁਣ ਇਹਦੀ ਇਹ ਬਾਈਕ ਜਦੋਂ ਤੱਕ ਗੁਰਮੇਹਰ ਹੋਣੀ ਨਹੀਂ ਆਉਂਦੇ, ਇਹਦੇ ਨਾਮ ਹੈ ਬਾਈਕ। ਮਾਮੂ, ਚਾਬੀ ਲਿਆਓ ਯਾਰ ਜਲਦੀ। ਅਬ ਚੱਲ, ਅਬ ਆ ਜਾ, ਬਹਿ ਜਾ। ਚਲੋ ਨਹੀਂ ਫਿਰ ਆਪਾਂ ਬਹਿ ਜਾਂਦੇ ਜੀ।
ਮੈਨੂੰ ਤਾਂ ਲੱਗਦਾ ਭਾਈ ਆਪਾਂ ਪੰਗਾ ਲੈ ਲਿਆ, ਇਹਦੀ ਚਾਬੀ ਨਹੀਂ ਲੱਭ ਰਹੀ ਹੁਣ।
ਹੁਣ ਚਾਬੀ, ਓਹੋ, ਖੜ ਜਾ, ਮੈਂ ਇੱਧਰ ਦੇਖ ਕੇ ਆਇਆ। ਇੱਧਰ ਵੀ ਨਹੀਂ ਹੈਗੀ। ਆਹੋ, ਨਾਨੀ ਨੂੰ ਪੁੱਛ ਲਓ, ਨਾਨੀ ਨੂੰ ਪੁੱਛ ਲਓ।
ਉਹਨੂੰ ਨਹੀਂ ਪਤਾ ਹੁਣ।
ਅੱਛਾ, ਉਹਨਾਂ ਨੂੰ।
ਲੈ ਇਹਨੂੰ ਫੋਨ ਕੱਟ ਮੈਂ।
ਚਲੋ, ਉਹ ਚਲਾ ਰਹੀ ਆ।
ਲੈ ਕਰਮਨ ਚਲਾ। ਓਏ ਕੀ ਬਾਤ ਹੈ।
ਚਲੋ ਬਾਹਰ ਆ ਜਾਓ, ਬਾਹਰ ਹੀ ਲੈ ਕੇ ਜਾਣੀ ਹੈ।
ਲੈ ਜਾ ਲੈ ਜਾ, ਕੋਈ ਨਹੀਂ।
ਚਲੋ ਕਹਿੰਦੇ ਲੈ ਜਾਓ। ਹਾਂ ਚਲੋ, ਵੈਰੀ ਗੁੱਡ।
ਉਹਦਾ ਪੈਰ ਆ ਗਿਆ ਬ੍ਰੇਕ ਤੇ, ਪੈਰ ਬ੍ਰੇਕ ਤੋਂ ਪੈਰ।
ਬ੍ਰੇਕ ਤੇ ਪੈਰ ਆ ਗਿਆ ਕਹਿੰਦੀ। ਇਹ ਬ੍ਰੇਕ ਹੈ, ਉਰੇ ਨਹੀਂ ਟੱਚ।
ਚਲਾ ਲਓ ਚਲਾ ਲਓ।
ਸਾਰੀ ਦੇ ਦੋ ਇੱਧਰ।
ਨਾ ਨਾ ਹੌਲੀ, ਫਿਰ ਇੱਕਦਮ ਭੱਜ ਲੈਂਦੀ ਹੈ ਨਾ।
ਕਿਵੇਂ ਕਰਦੀ ਹੈ? ਹਾਂ, ਦੋ ਰੇਸ, ਦੋ ਰੇਸ।
ਆ ਜਾਓ ਆ ਜਾਓ, ਇਹਨੂੰ ਹਜੇ ਪਤਾ ਨਹੀਂ ਨਾ।
ਹਾਂ ਚਲੋ, ਐਵੇਂ ਰੇਸ।
ਇਹ ਨਹੀਂ ਛੇੜਨਾ ਪੁੱਤ, ਤੂੰ ਆਪ ਚਲਾ ਦੇ। ਉਹਦਾ ਪੈਰ ਧਰ ਲਿਆ ਹੋਊਗਾ ਪੁੱਤ।
ਨਹੀਂ ਨਹੀਂ, ਇਹ ਆ ਦੇ, ਉਰੇ ਟੱਚ ਕਰੋ, ਐਵੇਂ ਕਰ ਦੋ।
ਚੱਕ ਕੇ ਇੱਧਰ ਨੂੰ ਮੂੰਹ ਜਾਂ ਮੋੜ ਦੇ ਇਹਦਾ।
ਕਿਆ ਹੈ ਜੀ?
ਚੱਲ ਇਹਨੂੰ ਤਾਂ ਆਪਾਂ ਫੇਰ ਗੇੜੇ ਦੇ ਲਾਂਗੇ, ਉਹ ਫੇਰ ਹਨੇਰਾ ਹੋ ਜਾਊਗਾ ਨਾ।
ਦੇ ਦੋ ਰੇਸ।
ਮੈਂ ਟੋਆ ਜਿਹਾ ਪੱਟ ਲਾਂ। ਹੌਲੀ ਵਿੱਚ ਮਾਰਿਆ ਸੀ ਮੇਰੇ।
ਇਹਦਾ ਕੋਈ ਭਰੋਸਾ ਨਹੀਂ ਮਾਮੂ, ਮੈਂ ਇਹਦੇ ਕੋਲੇ ਹੀ ਜਾਣਾ।
ਔਰ ਇਹ ਗਿਰਨਾ ਨਾ ਜਾਵੇ ਕਿਤੇ ਉੱਤੇ। ਲੈ ਪਹਿਲਾਂ ਇਹ ਗੱਲ ਸੁਣ, ਮੈਂ ਨਾ ਉਹ ਕਰਦਾ, ਮੈਂ ਗੱਡੀ ਪਰਾਂ ਕਰਦਾ ਕਿ ਗੱਡੀ ਉਰੇ ਰਹਿੰਦਾ, ਇਹ ਉਰੇ ਚਲਾ ਲੂਗੀ ਹਨਾ।
ਉਹ ਨਹੀਂ ਨਹੀਂ ਨਹੀਂ, ਪਿੱਛੇ ਲੈ ਜੂ
ਕੀ ਯਾਰ ਤੂੰ ਹੁਣ ਆਨਸਰ ਹੀ ਸਾਰਾ ਕੁਝ ਕਰਨਾ, ਆਪਣੇ ਕੋਲੇ ਬਹੁਤ ਦਿਨ ਨੇਗੇ।
ਪਲੀਜ਼। ਚੱਲ ਫਿਰ ਦੇ ਰੇਸ।
ਲੈ ਚਲਾ,
ਇੱਧਰ ਇੱਧਰ ਇੱਧਰ।
ਇਹਦੇ ਕੋਲੇ ਰਹੀਂ। ਚੱਲ ਹੁਣ ਮੈਂ ਨਾ ਟੋਆ ਜਿਹਾ ਪੱਟ ਲਾਂ।
ਮੈਂ ਕਰਮਨ ਦੇ ਗੇੜੇ ਕਢਾ ਰਿਹਾ ਸੀ, ਆ ਦੇਖੋ, ਤੇ ਮਾਮੂ ਟੋਆ ਪੱਟ ਰਹੇ ਨੇ। ਚੱਲ ਕੇ ਮੈਂ ਦੇ ਰੇਸ। ਹੁਣ ਰੋਣ ਲੱਗ ਗਈ। ਤੇ ਇੱਧਰ ਮਾਮੂ ਦੇ ਰਹੇ ਨੇ। ਮਾਮੂ, ਵੈਸੇ ਇਹ ਤੁਸੀਂ ਪਹਿਲਾਂ ਪੱਟਿਆ ਐਵੇਂ ਕੋਈ ਟੋਆ?
ਬਥੇਰੇ ਪੱਟੇ ਨੇ ਕਿ ਉੱਥੇ ਬੂਟੇ ਨਹੀਂ ਲਾਏ ਹੈਗੇ।
ਹੂੰ
ਇੱਕ ਬੂਟਾ ਲਾਉਣ ਲਈ ਸਾਨੂੰ ਦੋ ਦਿਨ ਲੱਗ ਜਾਂਦੇ ਸੀ ਟੋਆ ਪੱਟਦੇ ਨੂੰ ਮੈਨੂੰ।
ਐਡਾ ਵੱਡਾ ਬੂਟਾ।
ਉਹ ਐ ਨਾ, ਪਹਿਲਾਂ ਅਸੀਂ ਟੋਆ ਪੱਟਦੇ ਸੀਗੇ ਤੇ ਫਿਰ ਉਹਦੇ ਵਿੱਚ ਉਹ ਪਾਉਂਦੇ ਪੱਤੇ ਪੁੱਤੇ ਜੇ, ਰੇਹ ਰੂਹ ਪਾ ਕੇ ਫੇਰ ਬੂਟਾ ਲਾਉਂਦੇ ਸੀਗੇ। ਆਹ ਦੇਖ, ਆਹ ਵੀ ਐਂ ਲਾਇਆ ਸੀ ਅਸੀਂ। ਆਹ ਪਿਛਲੀ ਵਾਰੀ ਬਹੁਤ ਲੱਗੀਆਂ ਸੀ ਇਹਦੇ ਤੇ ਪਹਿਲੀ ਵਾਰੀ।
ਕਿਹੜਾ? ਆਹ ਚੀਜ਼?
ਹਾਂ, ਕਿੰਨੂ ਜੇ,
ਹੂੰ
ਪਤਾ ਨਹੀਂ ਮਸੰਮੀ ਆ ਕਿ ਕਿੰਨੂ ਆ। ਅਸੀਂ ਤਾਂ ਐਂ ਤੈਨੂੰ ਦੱਸਾਂ, ਅਸੀਂ ਇੱਕ ਵੀ ਨਹੀਂ ਖਾਧਾ ਇਹ।
ਕੀ ਇਹ ਲਗਾਏ ਕਾਦੇ ਵਾਸਤੇ?
ਹਾਂ, ਹੋਰ ਹੀ ਖਾ ਖੂ ਗਏ, ਅਸੀਂ ਤਾਂ ਨਹੀਂ ਖਾਧਾ ਹੈਗਾ।
ਦੇਖਦੇ ਹਾਂ ਹੁਣ ਪੱਟ ਕੇ, ਜੇ ਦੋ ਕੁ ਫੁੱਟ ਹੀ ਪੱਟੂੰਗਾ, ਜੇ ਪੱਟਿਆ ਗਿਆ ਠੀਕ, ਜੇ ਡੂੰਘਾ ਜੇ ਤਾਂ ਪੱਟਿਆ ਗਿਆ ਕੁਝ ਮਿਲਿਆ ਤਾਂ ਠੀਕ ਹੈ, ਨਹੀਂ ਛੱਡ ਦਾਂਗੇ ਆਪਾਂ ਇਹਨੂੰ।
ਦੋ ਫੁੱਟ। ਹੂੰ, ਫਿਰ ਤਾਂ ਕਹੋਗੇ ਨਹੀਂ।
ਢਾਕ ਹੁਣ ਕੱਲ੍ਹ ਨੂੰ ਦਵਾਂਗੇ, ਉਰੇ ਕਿਹੜਾ ਕੋਈ ਗਿਰਨ ਲੱਗਿਆ।
ਹੂੰ।
ਗਰਮੀ ਬਹੁਤ ਜ਼ਿਆਦਾ ਹੈਗੀ, ਮੇਰੇ ਤੋਂ ਤਾਂ ਥੋੜ੍ਹਾ ਜਿਹਾ ਪੱਟਿਆ ਗਿਆ ਹੈਗਾ, ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ। ਆਹ ਦੇਖੋ, ਆਹ ਕਟਹਲ ਪਏ ਆ, ਜਦੋਂ ਆਏ ਸੀਗੇ ਬੰਦੇ ਤੋੜਨ, ਮੈਂ ਕਿਹਾ ਦੋ ਕੁ ਸਾਡੇ ਲਈ ਵੀ ਤੋੜ ਜੀ। ਉੱਪਰ ਚੜ੍ਹਨਾ ਪੈਂਦਾ ਨਾ ਤੋੜਨ ਲਈ, ਕਿਉਂਕਿ ਉੱਚੇ ਬਾਹਲਾ ਹੈਗਾ ਦਰਖਤ ਜਿਹਾ ਇਹ। ਚਲ ਹੁਣ ਆਪਣੇ ਤਾਂ ਤਾਂ ਖੜੇ ਨੇਗੇ। ਮੈਂ ਤਾਂ ਆਪ ਨਾ ਪੁੱਤ ਉਹਦੇ ਲਾ, ਉਹਦਾ ਹਿੱਲ ਗਿਆ ਟਾਇਰ ਜਿਹਾ। ਜੇ ਜੇ ਇਹਦੇ ਟਾਇਰ ਜੇ ਟੁੱਟ ਗਏ ਨਾ, ਇਹ ਬੱਚਿਆਂ ਤੇ ਚਲਾਉਣ ਦੇ ਕੰਮ ਰਹਿਣੀ ਹੈ ਨਾ ਤੇਰੇ।
ਮੇਰੇ ਤੇ ਚਲਾਉਣ ਦਾ ਕੰਮ ਹੋਈ, ਮੈਂ ਕਿੱਥੇ।
ਪੁੱਤ ਬਣ ਕੇ ਹੁਣ ਵੱਡਾ ਹੋ ਗਿਆ ਨਾ ਤੂੰ, ਬੱਚਿਆਂ ਦੇ ਚਲਾਉਣ ਲਈ ਰਹਿੰਦੇ, ਫਿਰ ਇਹਦੇ ਟਾਇਰ ਜੇ ਮਿਲਣੇ ਨਹੀਂ।
ਹਾਂ
ਪਤਾ ਕੀ ਹੈ, ਜਿੰਨੇ ਦੀ ਇਹ ਨਵੀਂ ਆਈ ਸੀ ਉਦੋਂ ਦੁੱਗਣੇ ਪੈਸੇ ਤਾਂ ਇਹਨੂੰ ਠੀਕ ਕਰਾਉਣ ਤੇ ਲੱਗ ਗਏ ਮੇਰੇ।
ਹਾਂ। ਕਿੰਨੇ ਦੀ ਆਏ ਨੇ? ਕਿੰਨੇ ਵਿੱਚ ਆਏ?
ਮੈਂ ਸੱਤ ਸਾਢੇ ਸੱਤ ਹਜ਼ਾਰ ਦਾ ਆਇਆ ਸੀ ਉਦੋਂ, ਉਦੋਂ ਵੱਧ ਪੈਸੇ ਤਾਂ ਇਹਨੂੰ ਠੀਕ ਕਰਾਉਣ ਤੇ ਲਾਤੇ ਮੈਂ। ਐ ਐਤਕੀ ਵੀ ਇੰਨੇ ਪੈਸੇ ਲੱਗ ਗਏ, ਜਦੋਂ ਹੁਣ ਕੱਲ੍ਹ ਪਰਸੋਂ ਲਿਆਇਆ ਸੀ ਮੈਂ ਠੀਕ ਕਰਵਾ ਕੇ।
ਕਿੰਨੇ ਠੀਕ ਕਰੋ?
ਚੱਲ ਹੁਣ ਆਪਾਂ ਤੇਰੀ ਗੇਮ ਦਾ ਸੈਟਅਪ ਲਾਈਏ। ਟੋਆ ਟੂਆ ਤਾਂ ਛੱਡ, ਹੁਣ ਕੱਲ੍ਹ ਨੂੰ ਸਵੇਰੇ ਦੇਖਾਂਗੇ, ਉਹਦੀ ਪੱਟਿਆ ਜਾਊ।
ਬਾਕੀ ਤੁਸੀਂ ਪੱਟਦਾ ਪੂਰਾ ਪੂਰਾ ਪੱਟਦਾ ਕਿਵੇਂ?
ਚਲੋ ਚੱਲੀਏ। ਹਾਂ ਲਵੇ ਜੇ ਤਾਂ ਲਾ ਤਾਂ, ਹੁਣ ਥੋੜ੍ਹਾ ਜਿਹਾ ਹੋਰ ਪੱਟ ਦਿਆਂਗੇ। ਆ ਜਾ।
ਕਿਵੇਂ ਆ ਜਾ ਅੰਦਰ ਲਿਆ।
ਅਸੀਂ ਆ ਗਏ ਸੀ ਹੁਣ ਅੰਦਰ। ਟੋਆ ਭਾਈ ਐ ਗਰਮੀ ਕਰਕੇ ਹੁਣ ਮੇਰੇ ਵੱਸ ਦੀ ਗੱਲ ਤਾਂ ਹੈ ਨਹੀਂ, ਮੈਂ ਥੋੜ੍ਹਾ ਜਿਹਾ ਪੱਟਿਆ ਆ, ਹੁਣ ਇੱਦੋਂ ਹੁਣ ਕੱਲ੍ਹ ਨੂੰ ਹੀ ਦੇਖਾਂਗੇ। ਚੱਲ ਹੁਣ ਅਸੀਂ ਆਹ ਕਰ ਲਈਏ। ਚੱਲ ਬੇਟਾ ਖੋਲ।
ਸੋਨਾ ਨਿਕਲੂਗਾ, ਸੋਨਾ ਨਿਕਲੂਗਾ ਅੰਦਰ।
ਹੈਂ ਸੁਣ,
ਆ ਸੀੜੀਆਂ ਆ, ਬਸ ਇੱਕ ਚੀਜ਼ ਨਾ ਦੇਖਿਓ, ਮੈਂ ਸੀੜੀਆਂ ਦਿਖਾ ਦੂੰ, ਬਸ ਕਵਰ ਮਾੜੀ ਉਤਾਰਤੇ ਸੀ ਮੈਂ।
ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਹੋਰ ਆ ਸੀ ਰਿਮੋਟ, ਹੋਰ ਬਾਕੀ ਇਹਦੀ ਤਾਰ ਹੈ ਆ, ਜਿਹਦੇ ਨਾਲ ਗੇਮ ਚੱਲੂ ਉਹਦੀ ਤਾਰ ਹੈ। ਤੇ
ਕੱਢ ਲੈ ਤੂੰ, ਕੋਈ ਨਹੀਂ, ਸਾਰਾ ਕੁਝ ਕੱਢ ਲੈ।
ਇਹ ਹੈਗੀ ਹੈ, ਹਾਂ, ਇਹ ਚਾਰਜਿੰਗ ਵਾਲੀ ਕੇਬਲ ਹੈ। ਹੁਣ ਸਭ ਤੋਂ ਵਧੀਆ ਚੀਜ਼
ਵਾਹ, ਹੁਣ ਐਤਕੀ ਇੱਕ ਵਾਰੀ ਪਹਿਲਾਂ ਵੀ ਇਹ ਲੈ ਕੇ ਆਇਆ ਸੀਗਾ ਇਹ, ਪਰ ਹੁਣ ਐਤਕੀ ਮੈਂ ਉਰੀ ਰੱਖ ਲੈਣਾ, ਇਹਨੂੰ ਦੇਣਾ ਹੀ ਨਹੀਂ ਹੈਗਾ ਵਾਪਸ, ਪੱਕੀ ਗੱਲ ਹੈ, ਠੀਕ ਹੈ ਨਾ?
ਨਹੀਂ, ਬਰਥਡੇ ਤੇ ਦੇ ਦੂੰਗਾ ਮੈਂ।
ਲੈ ਬਰਥਡੇ ਤੂੰ ਤਾਂ ਦੋ ਬਰਥਡੇ ਲੰਘਾਤੇ
ਮੈਂ ਇਸ ਵਾਰੀ ਕਿਹਾ ਸੀ, ਇਸ ਵਾਰੀ ਮੈਂ ਤੁਹਾਨੂੰ ਪ੍ਰੋਮਿਸ ਕਰਕੇ ਗਿਆ ਸੀ।
ਤੂੰ। ਸੱਚ ਓਏ ਓਏ
ਹਾਂ, ਇਸ ਵਾਰੀ ਪੀ ਐਸ ਫਾਈਵ ਦੇਣੀ ਸੀ ਹਨਾ, ਹਨਾ, ਉਹਦੀ ਉਹਦੀ ਗੱਲ ਕਰ ਰਹੀ।
ਇਹ ਤੂੰ ਗੇਮ ਵੀ ਹਾਰਿਆ ਸੀ।
ਹਾਂ, ਉਹ ਉਹ ਪੀ ਐਸ ਫਾਈਵ ਦੇਣੀ ਸੀ ਹਨਾ, ਪ੍ਰਾਈਜ਼ ਜਿਹੜਾ ਤੁਸੀਂ ਕਿਹਾ ਸੀ।
ਓਹੋ, ਕੋਈ ਨਾ, ਮੈਂ ਪੀ ਐਸ ਫੋਰ ਨਾਲ ਹੀ ਸਾਰ ਲੂੰਗਾ।
ਸ਼ੁਕਰ ਹੈ। ਨਹੀਂ, ਆ ਸੀ।
ਉਹ ਪਹਿਲਾਂ ਸਟੀਅਰਿੰਗ ਸਟੂਰਿੰਗ ਤਾਂ ਲਾ ਲੈ,
ਨਹੀਂ ਦੇ ਨੀਡ ਫॉर ਸਪੀਡ।
ਪਹਿਲਾਂ ਇਹਨੂੰ ਸਟੀਅਰਿੰਗ ਨੂੰ ਫਿਕਸ ਕਰ ਲੈ ਨਾ।
ਮਾਮੂ, ਇਹਨੂੰ ਪਿੱਛੋਂ ਤਾਂ ਘੁਮਾ, ਐਵੇਂ ਘੁਮਾ ਦਾ।
ਕਿਹਨੂੰ?
ਆ ਇਹਨੂੰ ਐ ਥੱਲੋਂ ਘੁਮਾ ਕੇ ਥੱਲੋਂ ਦੀ ਲਿਆ ਨਾ, ਨਹੀਂ ਆ ਤਾਰ ਐਵੇਂ ਰੁਲੀ ਜੀ ਜਾਊਗੀ।
ਕਰ ਕੋ ਜੋ ਕਰਨਾ ਹੈ।
ਦੇਖਿਓ ਮਾੜਾ ਗੇਮ ਤਾਂ ਨਹੀਂ ਖੇਡੀ।
ਪਿੱਛੇ ਧਰ ਦੇ ਇਹਦੇ।
ਹਾਂ, ਉਹੀ ਕਰ ਲਈ।
ਲੈ ਨਹੀਂ, ਖੜ ਜਾ, ਉਰੇ ਆ।
ਹਾਂ, ਐਵੇਂ ਕਹਿ ਰਿਹਾ ਸੀ ਮੈਂ ਵੀ। ਨਹੀਂ, ਹਾਂ, ਮਾੜੀ ਇਹਨੂੰ ਅੱਗੇ ਕਰਨਾ ਪਊਗਾ ਆਪਾਂ ਨੂੰ।
ਦੇਖ, ਠੀਕ ਹੈ।
ਹੂੰ ਹੁਣ ਇਹ ਦੇਖਣਾ ਪਊ ਨਾ ਵੀ ਪਿੱਛੇ ਵੀ ਆਊਗੀ।
ਹੈ?
ਇਹ ਦੇਖਣਾ ਪਊ ਵੀ ਪਿੱਛੇ ਵੀ ਆਊ। ਦੇਖੋ, ਉਹਨੂੰ ਪਿੱਛੇ ਕਰੋ।
ਕੀ ਆਊਗੀ? ਆਊਗੀ, ਉਹ ਤਾਂ ਵਾਧੂ ਆਊਗੀ। ਲੈ ਉਰੇ
ਹਾਂ ਹਾਂ, ਬਸ ਠੀਕ ਹੈ।
ਹੁਣ ਆਹ ਲੱਗ ਗਿਆ।
ਹਾਂ, ਹੁਣ ਮੈਂ ਕਰਾਂ।
ਹੁਣ ਇਹਨੂੰ ਔਨ ਕਰ ਇਹਨੂੰ, ਮੈਨੂੰ ਨਹੀਂ ਆਉਂਦਾ। ਚਪੇਲਾ ਚਪੇਲਾ।
ਓਹੋ,
ਕੀ ਹੋ ਗਿਆ?
ਸਹੀ ਤਰ੍ਹਾਂ ਦਾ ਤਾਂ ਲੱਗੇਗੀ
ਮੈਨੂੰ ਨਹੀਂ ਕੁਝ ਵੀ ਕਰਨਾ ਆਉਂਦਾ ਇਹਦਾ। ਤੈਨੂੰ ਮੈਂ ਦੱਸਤੀ ਗੱਲ, ਆਪੇ ਕਰਨਾ ਤੂੰ, ਠੀਕ ਹੈ ਨਾ?
ਮੈਨੂੰ ਆਉਂਦਾ। ਉਹ ਕਿਤੇ ਆਹ ਤਾਰ ਤਾਂ ਨਹੀਂ ਢਿੱਲੀ ਆ ਐਚ ਡੀ ਐਮ I ਵਾਲੀ ਜਿਹੜੀ ਪਿੱਛੇ ਲੱਗੀ ਆ?
ਕਿਹੜੀ?
ਚੱਲ ਪਈ।
ਤੂੰ ਆਪ ਹੀ। ਹਾਂ, ਬਸ ਚੱਲ ਪਈ। ਬਸ ਆਹ ਲਾਈਟ ਹੀ ਆ ਗਈ ਹੈ ਨਾ ਇਹਦੇ।
ਹੁਣ ਵੀ ਹਾਂ, ਸ਼ੁਕਰ ਆ ਚੱਲ ਪਈ।
ਚੱਲ ਬਸ ਠੀਕ ਹੈ। ਚੱਲ ਠੀਕ ਹੈ।
ਆ
ਤੇ ਨਾ ਸਾਡੀ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਫੁੱਲ ਦੇਖਿਆ ਕਰੋ ਪੂਰੀ, ਮਤਲਬ ਕਿ, ਤੇ ਚੈਨਲ ਨੂੰ ਸਬਸਕ੍ਰਾਈਬ।
ਤੇ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਨਾ ਬਈ।
ਹਾਂ, ਹੁਣ ਇਹ ਤੁਹਾਨੂੰ ਹਾਂ, ਇੱਕ ਅੱਧੇ ਵੀਰ ਭੈਣ ਨਾਲ ਸ਼ੇਅਰ ਵੀ ਕਰ ਦਿਆ ਕਰੋ। ਕਿਹੜੀ ਕਿਹੜੀ ਗੇਮਾਂ ਲੈ ਕੇ ਆਇਆ ਤੂੰ?
ਜੀ ਟੀ ਏ ਲਿਆਇਆ, ਇਹਦੇ ਵਿੱਚ ਨੀਡ ਫੋਰ ਸਪੀਡ ਦੀ ਹੈ, ਜੀ ਟੀ ਏ ਇਹਦੇ ਵਿੱਚ ਆ।
ਹੂੰ ਹੂੰ
ਆਹ ਦੇਖੋ, ਅਸੀਂ ਨੀਡ ਫੋਰ ਸਪੀਡ ਹੋਰ ਲੈ ਕੇ ਆਇਆ ਮੈਂ ਡਬਲਿਊ ਡਬਲਿਊ ਈ ਦੀ, ਆ ਪਿਛਲੇ ਸਾਲ ਦੀ ਹੈ। ਹੋਰ ਇਹ ਤਾਂ ਖਾਲੀ ਹੈ। ਹੋਰ ਇਹ ਹੈਗੀ God of War, God of War.
ਕਿਹੜੀ? God of War. ਆ ਇਹਦਾ ਸੈੱਟ ਕਰ ਇਹਨੂੰ, ਟੀਵੀ ਨੂੰ ਤਾਂ ਸੈੱਟ ਕਰ ਪਹਿਲਾਂ ਰਿਮੋਟ ਤੋਂ।
ਆ ਇੱਧਰ ਤੋਂ
ਕਿਹੜਾ ਖੋਲ੍ਹਣਾ ਪੈਂਦਾ ਇਹਦੇ ਚੋਂ?
ਉਹੀ ਦੇਖਦੇ। ਓਹੋ, ਗਲਤ ਚੱਲੀ।
ਤੈਨੂੰ ਤਾਂ ਹੀ ਕਹਿੰਦਾ ਨਾ, ਤੂੰ ਕਾਹਲੀ ਨਾ ਕਰਿਆ ਕਰ, ਆਰਾਮ ਨਾਲ ਕਰਿਆ ਕਰ। ਕਿਹੜਾ ਕੋਈ ਮਗਰ ਪਿਆ ਹੈਗਾ ਤੇਰੇ? ਹੁਣ ਨਾ ਸਾਰਾ ਦਿਨ ਇਹੀ ਨਹੀਂ ਚਲਾਈ ਜਾਣੀ।
ਵਾਹ, ਤਾਂ ਚੱਲੇ ਫਿਰ ਚਲਾਵਾਂਗੇ।
ਪਹਿਲਾਂ ਡੱਬਾ ਚੱਕ ਕੇ ਨਾ ਸਟੋਰ 'ਚ ਸਾਂਭ ਕੇ ਆ, ਫਿਰ ਇਸੇ ਡੱਬੇ 'ਚ ਪਾ ਲਈ ਨਾ, ਫਿਰ ਮੁੜ ਕੇ ਡੱਬਾ ਕਿਤੇ ਪਾੜ ਜੇ। Not connected.
ਕਰ ਦੋ, ਕਰ ਦੋ।
ਮੈਂ ਤੈਨੂੰ ਦੱਸਦਾ, ਚੱਲ ਚੱਲ, ਚੱਕ ਚੱਕ ਇਹਨੂੰ। ਉਹ ਉੱਪਰ ਧਰ ਦੇ। ਹਾਂ, ਉੱਪਰ। ਬਸ ਠੀਕ ਹੈ।
ਹਾਂ।
ਆਹ ਦੇਖੋ, ਤੁਹਾਨੂੰ ਮੇਰੀ ਕਲਾਕਾਰੀ ਦਿਖਾਵਾਂ ਮੈਂ।
ਇਹਦੀ ਵੈਸੇ ਵੀਡੀਓ ਪਾਈ ਹੋਈ ਆ, ਪੂਰੇ ਦੋ ਦਿਨ ਲੱਗ ਗਏ ਸੀ ਮੈਨੂੰ, ਅਖਬਾਰਾਂ ਦਾ ਬਣਾਇਆ ਸੀ ਇਹ, ਰੰਗ ਰੁੰਗ ਕਰਕੇ ਪੂਰਾ। ਅੱਛਾ
ਕੋਈ ਪਤਾ ਨਹੀਂ ਲੱਗ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਹੈਗਾ ਵੀ ਕਿੱਥੇ।
ਹੈ
ਉਹ ਜੇ ਉਹ ਲਾਈਟ ਆਵੇ ਫੇਰ ਚੱਲ।
ਕਿਹੜੀ ਲਾਈਟ?
ਉਹ ਇੱਕ ਲਾਈਟ ਆਉਂਦੀ ਹੁੰਦੀ ਹੈ ਅਹ ਉਰੇ ਪਲੇ ਸਟੇਸ਼ਨ ਦਾ ਵਾਲਾ ਸਾਈਨ ਬਣ ਕੇ ਉਰੇ ਆ ਜਾਂਦਾ, ਫਿਰ ਚੱਲ।
ਪਿਛਲੀ ਵਾਰੀ ਤਾਂ ਨਾਲ ਦੀ ਨਾਲ ਚੱਲ ਪਿਆ ਸੀ ਯਾਰ।
ਹੋਰ ਉਹੀ ਤਾਂ ਪਤਾ ਨਹੀਂ ਲੱਗ ਰਿਹਾ। ਇਸ ਵਾਰ ਤਾਂ ਸਪੈਸ਼ਲ ਤਾਰ ਵੀ ਨਹੀਂ।
ਤੂੰ ਕੋਈ ਸਪੈਸ਼ਲ ਤਾਰ ਊਈਂ ਵਾਧੂ ਤਾਂ ਨਹੀਂ ਲਾਈ ਜਾਂਦਾ?
ਹੁਣ ਚਾਰਜ ਕਰਕੇ ਤਾਂ ਹੀ ਤਾਂ ਰਿਮੋਟ ਚੱਲੂ, ਇਹ ਵੀ ਚਾਰਜ ਕਰਨੀ ਹੁੰਦੀ ਆ, ਨਾਲ ਨਾਲ ਖੇਡੀ ਜਾਓ, ਚਾਰਜ ਵੀ ਹੋ ਜਾਊ।
ਨਾ ਚੱਲ ਇਹ ਤਾਂ ਚਾਰਜ ਤਾਂ ਬਾਅਦ ਚੋਂ ਕਰ ਲਈ, ਪਹਿਲਾਂ ਆਨ ਤੱਕ। ਉਹ ਜਿਹੜੀ ਪਿੱਛੇ ਤਾਰ ਪਾਈ ਆ, ਇੱਕ ਮਿੰਟ, ਇਹ
ਐਚ ਡੀ ਐਮ ਆਈ ਵਾਲੀ ਆਪਾਂ ਢਿੱਲੀ ਪਾਤੀ ਜਾਂ ਤਾਂ ਗਲਤ ਪਾਤੀ।
ਫੇਰ ਲੈ ਆ ਫੜ, ਮੈਂ ਪਾਉਣਾ।
ਤੁਸੀਂ ਪਾਓ, ਲਾਈਟ ਦੀ ਜ਼ਰੂਰਤ ਹੈ।
ਨਹੀਂ ਨਹੀਂ, ਤਾਰ ਤਾਂ ਤੇਰੀ ਬੇਬੇ ਬਾਹਰ ਪਈ ਸੀ। ਚੱਲਣਾ ਕੀ ਸਵਾਹ ਹੈ ਤੈਨੂੰ, ਮੈਂ ਤਾਂ ਹੀ ਕਹਿਣਾ ਕਾਹਲੀ ਨਾ ਕਰਿਆ ਕਰ।
ਹਾਂ ਹਾਂ, ਨਹੀਂ ਆਈ ਲਾਈਟ।
ਉਹ ਨਹੀਂ ਮੈਨੂੰ ਪਤਾ, ਪਰ ਤਾਰ ਤੇਰੀ ਬਾਹਰ ਫਿਰਦੀ ਸੀ।
ਬਈ ਇੱਕ ਗੱਲ ਮੇਰੀ ਸੁਣ,
ਇਹ ਚੱਲਦੀ ਕਰਦੇ ਐਚ ਡੀ ਐਮ ਵਨ ਤੇ ਟੂ ਤੇ
ਵਨ ਟੂ ਇੱਕ ਜੀ ਆ
ਆ ਇਹ ਵੀ ਆ ਗਿਆ। ਇਹ ਕੀ ਹੈ? Not connected.
ਗਈ।
ਹੁਣ ਦੋ ਮਿੰਟ ਮੈਂ ਨਾ ਸੈਟਿੰਗ ਜੀ ਕਰ ਲਈਏ, ਫੇਰ ਹੀ ਤੁਹਾਨੂੰ ਦਿਖਾਵਾਂਗੇ।
ਗਲਤ ਲਾਈ ਮੈਨੂੰ ਪੱਕਾ ਪਤਾ
ਗਲਤ ਕਿਵੇਂ?
ਪਤਾ ਨਹੀਂ ਥੱਲੇ ਵਾਲੇ ਚ ਲਾਉਣਾ ਸੀ, ਪਤਾ ਨਹੀਂ ਉੱਤੇ ਵਾਲੇ ਚ। ਹੁਣ ਇਹ ਵੀ ਤਾਂ ਦੇਖੀ।
ਲੈ ਮੈਂ ਕਰਦਾ ਸੈੱਟ, ਦੋ ਮਿੰਟ ਮੈਨੂੰ ਦੇਖਣ ਦੇ।
ਹਾਂ, ਤੁਸੀਂ ਸੈੱਟ ਕਰੋ।
ਤੂੰ ਦੋ ਮਿੰਟ ਆ ਮੋਬਾਈਲ ਫੜ ਮੇਰਾ। ਪੂਰੇ ਪੰਦਰਾਂ ਮਿੰਟ ਦੀ ਮਿਹਨਤ ਤੋਂ ਬਾਅਦ ਤਾਰਾਂ ਇੱਕ ਤਾਰਾਂ ਤੂਰਾਂ ਦੁਬਾਰਾ ਕੱਸੀਆਂ, ਫੇਰ ਜਾ ਕੇ ਚੱਲਿਆ। ਇੱਕ ਤਾਂ ਨਾ ਜਵਾਕਾਂ ਨੂੰ ਕਾਹਲੀ ਬਹੁਤ ਹੋ ਜਾਂਦੀ ਆ, ਅੱਧੀਆਂ ਤਾਰਾਂ ਹੀ ਅੜਾ ਰੱਖੀਆਂ ਨੇ, ਫਿਕਸ ਕੀਤੀਆਂ ਨੇ। ਆ ਚੱਲ ਪਈ ਜੀ ਸਾਡੀ ਗੇਮ।
ਮਾਮੂ, ਤੁਹਾਡੇ ਟੀਵੀ ਦੀ ਕੁਆਲਿਟੀ ਕਿੰਨੀ ਵਧੀਆ ਹੈਗੀ। ਇਹ ਤਾਂ ਜਮਾਂ ਹੀ ਕਲੀਅਰ ਦਿਖਦਾ, ਮੇਰੇ ਵਾਲਾ ਤਾਂ ਐਵੇਂ ਹੀ ਉੱਥੇ ਲਾਈਨਾਂ ਜਿਹੀਆਂ ਪੈ ਜਾਂਦੀਆਂ ਨੇ।
ਅੱਛਾ, ਪਤਾ ਨਹੀਂ ਭਾਈ, ਗਰੀਬਾਂ ਦਾ ਟੀਵੀ ਤਾਂ ਐਵੇਂ ਦਾ ਹੀ ਚੱਲਦਾ। ਤੁਸੀਂ ਤਕੜੇ ਬੰਦੇ ਹੋਗੇ, ਤੁਹਾਡੇ ਟੀਵੀ ਪਤਾ ਨਹੀਂ ਕੀ ਕੀ ਕਰਦੇ ਨੇ, ਅਸੀਂ ਤੁਹਾਡੀ ਰੀਸ ਥੋੜ੍ਹੀ ਕਰ ਸਕਦੇ ਹਾਂ।
ਅੱਛਾ, ਆਹ ਦੇਖ ਲਓ, ਅਸੀਂ ਵੀ ਗਰੀਬ ਆ, ਦੇਖ ਲਓ ਆਪ ਹੀ ਚੱਲ ਰਿਹਾ ਰਿਮੋਟ।
ਕੀ ਹੋ ਗਿਆ? ਫਿਰ ਰਿਮੋਟ 'ਚ ਖਰਾਬੀ ਹੋਊਗੀ।
ਹਾਂ, ਉਹੀ ਕਹਿ ਰਹੇ ਖਰਾਬ ਹੈ ਰਿਮੋਟ, ਤੁਹਾਨੂੰ ਦੱਸਿਆ ਤਾਂ ਸੀਗਾ ਮੈਂ।
ਚਲੋ ਖੇਡ ਹੁਣ ਕੋਈ ਗੇਮ ਆਪਾਂ ਦਿਖਾਈਏ ਤਾਂ ਸਹੀ।
ਹਾਂ, ਇੱਕ ਮਿੰਟ, ਨੈਟ ਤਾਂ ਕਨੈਕਟ ਕਰ ਲਈ। ਤੁਸੀਂ ਮਾੜਾ ਬੰਦ ਕਰ ਦੋ, ਬੰਦ ਕਰ ਦੋ।
ਹੈਂ, ਬੇਇੱਜ਼ਤੀ ਹੋ ਰਹੀ ਹੈ?
ਉਹ ਚੱਲਣਾ ਨਹੀਂ।
ਯਾਰ ਕੁਛ ਨਹੀਂ ਹੁੰਦਾ, ਆਪਾਂ ਬੇਇੱਜ਼ਤੀ ਨੂੰ ਦੱਸ ਕੀ ਹੋਇਆਗਾ, ਫਿਰ ਕੀ ਹੁੰਦਾ ਹੈਗਾ। ਆਪਾਂ ਜਦ ਇੰਨੇ ਮਿਹਨਤ ਕਰਕੇ ਆ ਚਲਾ ਲਿਆ, ਹੁਣ ਇਹ ਵੀ ਚਲਾ ਲਾਂਗੇ।
ਉਹ ਯਾਰ ਚੱਲ- ਲਾ ਲਿਆ ਸੀ ਨਾਲੇ। ਹਾਂ, ਲਾ ਲਿਆ ਲਾ ਲਿਆ ਲਾ ਲਿਆ।
ਕੀ ਹੋ ਗਿਆ? ਇਹ ਨਾਲ ਕਨੈ ਆਹ ਇੰਟਰਨੈਟ ਵੀ ਕਨੈਕਟ ਚਾਹੀਦਾ ਹੁੰਦਾ।
ਹਾਂ, ਹਾਂ ਹੁਣ ਠੀਕ ਹੈ। ਹਾਂ ਹੁਣ ਮੈਨੂੰ ਠੀਕ ਹੈ, ਬੋਲਿਓ ਵੀ ਉਹ ਕਿਹੜਾ ਨੈਟਵਰਕ ਦੱਸੋ ਕਿਹੜਾ ਉੱਪਰਲਾ ਨਹੀਂ ਪਾਸਵਰਡ।
ਕੀ ਬੋਲਾਂ? ਉੱਪਰਲਾ ਨਾਈਨ ਜ਼ੀਰੋ ਵਾਲਾ। ਪਾਸਵਰਡ ਤਾਂ ਮੈਨੂੰ ਵੀ ਨਹੀਂ ਯਾਦ ਯਾਰ, ਹੁਣ ਪਾਸਵਰਡ ਦੱਸਾਂ? ਇੱਕ ਮਿੰਟ ਮੈਂ ਪਾਸਵਰਡ ਦੇਖ ਲਾਂ, ਫੇਰ ਦੱਸਦਾ ਇਹਨੂੰ। ਕਰਮਨ ਜੀ,
ਮੇਰੀ ਤਾਂ ਲੱਤਾਂ ਵੀ ਛੋਟਾ ਨੇ।
ਤੁਸੀਂ ਵੀ ਖੇਡਦੇ ਹੁੰਦੇ ਹੋ ਗੇਮ?
ਇਹ ਕਹਦੇ ਵੀ ਬਹੁਤ ਤੰਗ ਕਰਦਾ ਹੁੰਦਾ ਵੀਰੇ ਨੂੰ ਜੋ ਗੇਮ ਖੇਡਦਾ ਵੀਰਾ।
ਆ ਜਾ ਉਰੇ, ਆ ਜਾ ਉਰੇ, ਮੇਰੇ ਕੋਲੇ ਆ, ਮਾਮੂ ਕੋਲੇ ਆ ਜਾਓ।
ਹੁਣ ਹੁਣ ਉਰੇ ਮਾਮੂ ਪਤਾ ਲੱਗੂਗਾ ਵੀ ਸਭ ਕੁਝ ਸਭ ਕੁਝ ਜਦੋਂ ਠੀਕ ਆ ਗਿਆ ਸਭ ਕੁਝ ਚੱਲ।
ਹੈਂ, ਆ ਜਾ ਮਾਮੂ ਕੋਲੇ ਆ ਜਾ, ਆ ਜਾਓ। ਤੈਨੂੰ ਮੇਰੇ ਤੋਂ ਸੰਗ ਲੱਗਣ ਲੱਗ ਗਈ ਹੁਣ? ਆ ਜਾ ਮੇਰੇ ਕੋਲੇ ਆ।
ਮੈਨੂੰ ਪਤਾ ਸਕਸੈਸਫੁਲੀ ਹੀ ਹੋਣਾ।
ਹੈਂ, ਚੱਲ ਪਈ ਤੇਰੀ ਗੇਮ।
ਇੱਕ ਮਿੰਟ ਬਸ, ਇੱਕ ਮਿੰਟ ਇੱਕ ਮਿੰਟ।
ਆਹ ਲਾ ਨਾ ਗੱਡੀਆਂ ਵਾਲੀ, ਮੈਂ ਆਹ ਦੇਖਣ,
ਉਹ ਗੱਡੀਆਂ ਵਾਲੀ ਚੱਲੂਗੀ, ਅਜੇ ਲੋਡਿੰਗ ਹੈ ਇਹਦੀ, ਸਮਝਿਆ?
ਮੈਂ ਆਹ ਚੱਲਦਾ ਦੇਖਣਾ ਤੇਰਾ ਸਟੀਅਰਿੰਗ ਜਿਹਾ।
ਹਾਂ ਫਿਰ ਲੋਡਿੰਗ ਵੀ ਹੁੰਦੀ ਹੈ ਗੇਮ ਦੀ, ਲੋਡਿੰਗ ਨਾਮ ਦੀ ਕੋਈ ਚੀਜ਼ ਹੁੰਦੀ ਹੈ।
ਅੱਛਾ ਜੀ, ਸਾਨੂੰ ਤਾਂ ਪਤਾ ਹੀ ਨਹੀਂ।
ਹਾਂ
ਜਿਹੋ ਜਿਹੀਆਂ ਤੂੰ ਤਾਰਾਂ ਫਿਕਸ ਕਰਤੀ ਤੇ ਉਹੋ ਜਿਹੀਆਂ ਤੂੰ ਲੋਡਿੰਗ ਕਰ ਲੇਗਾ।
ਖੜ ਜੋ ਯਾਰ, ਐਵੇਂ ਐ- ਐਡੇ ਤਾਂ ਮੇਰੇ ਪੈਰ ਨੇ ਇਹਦੇ, ਹੁਣ ਛੋਟੇ ਲੱਗਦੇ ਨੇ।
ਫਿਰ ਤੂੰ ਆਪ ਹੀ ਕਿਹਾ ਸੀ ਮੈਨੂੰ ਇਹਨੂੰ ਸਾਈਡ ਤੇ ਰੱਖ ਦੇ। ਫਿਰ ਤੈਨੂੰ ਸ਼ਗਨ ਵਾਲੀ ਪੀੜੀ ਲਿਆ ਕੇ ਦਿੱਤੀ ਸੀ ਮੈਂ, ਉੱਥੇ ਬਾਹਰ ਹੀ ਰੱਖ ਕੇ ਆ ਫਿਰ ਇਹਨੂੰ।
ਇੱਥੇ ਰੱਖ ਲਓ।
ਚੱਲ ਰੱਖ ਦੇ।
ਵਾਹਿਨੂਰ ਨੂੰ ਲੈ ਆਇਓ, ਮੈਂ ਤਾਂ ਵਾਹਿਨੂਰ ਵਾਸਤੇ ਲਿਆਇਆ ਸੀ ਬਈ ਇਹ।
ਅੱਛਾ ਅੱਛਾ, ਚੱਲ ਕੋਈ ਨਹੀਂ, ਲੈ ਆਵਾਂਗੇ ਉਹਨੂੰ ਵੀ।
ਲਓ ਜੀ ਹੁਣ ਲੋਡਿੰਗ ਹੋ ਗਈ, ਹੁਣ ਚੱਲ ਪਊਗੀ ਥੋੜੀ।
ਹੈਂ,
ਗੱਡੀਆਂ ਦੇਖੋ, ਮੈਂ ਕਿਹਾ ਟਾਰ ਚੈੱਕ ਕਰਾਂ ਮਾਮੂ ਦੀ ਗੱਡੀ। ਦੇਖਿਓ ਹੁਣ ਜੰਪ ਮਰਵਾਉਂਦੇ ਆ ਗੱਡੀ ਦੀ।
ਚੱਲ ਪਈ।
ਉਹ ਹਾਂ ਚੱਲ ਗਈ, ਚੱਲ
ਤੂੰ ਆ ਸਟੀਅਰਿੰਗ ਜਿਹਾ ਚਲਾ ਕੇ ਦਿਖਾ ਮੈਨੂੰ।
ਇੱਥੇ ਨਿਕਲ ਗਈ। ਹੁਣ ਦੇਖਿਓ,
ਚੱਲ।
ਹਾਂ ਹਾਂ ਦੇਖੋ ਗੱਡੀ ਜੰਪ ਕਰਦੀ ਐ।
ਅੱਛਾ ਜੀ,
ਮੈਂ ਤੁਹਾਨੂੰ ਦਿਖਾਣਾ
ਪਹਿਲਾਂ ਚਲਾ ਤਾਂ ਲੈ, ਜੰਪ ਤੂੰ ਪਹਿਲਾਂ ਹੀ ਕਰਾਉਣ ਲੱਗ ਗਿਆ। ਕਿਆ ਬਾਤ ਆ, ਉਹ ਇਹ ਤਾਂ ਨਜ਼ਾਰੇ ਵਾਲੀ ਚੀਜ਼ ਹੈ।
ਹੋਰ। ਓਏ ਯਾਰ ਇੱਕ ਤਾਂ ਐਵੇਂ ਸਾਰੀ ਗੱਡੀਆਂ ਐਵੇਂ ਨਵੀਂ ਕਢਾਈ।
ਇਹਦੇ 'ਚ ਗੱਡੀ ਵੀ ਚੇਂਜ ਹੋ ਜਾਂਦੀ ਆ ਨਾ।
ਹਾਂ ਹਾਂ ਇੱਕ ਮਿਲੀਅਨ ਪਿਆ, ਖਰੀਦ ਸਕਦੇ ਹਾਂ ਆਪਾਂ ਗੱਡੀ।
ਅੱਛਾ ਬਾਈ, ਮੈਨੂੰ ਨਹੀਂ ਪਤਾ ਹੈਗਾ, ਆਪਾਂ ਐਵੇਂ ਝੂਠ ਬੋਲੀਏ।
ਇੱਕ ਮਿਲੀਅਨ ਹੈਗਾ ਬਾਈ। ਝੂਠ ਝੂਠ ਕੁਛ ਨਹੀਂ, ਦਿਖਾ ਦੇਣਾ
ਨਾ ਨਾ, ਤੇਰੀ ਗੱਲ ਨਹੀਂ ਕਰ ਰਿਹਾ ਮੈਂ, ਮੈਨੂੰ ਨਹੀਂ ਕੁਛ ਵੀ ਇਹ ਗੇਮ ਗੂਮ ਬਾਰੇ ਪਤਾ ਹੈਗਾ।
ਨਹੀਂ ਮਤਲਬ ਉਵੇਂ।
ਚਲੋ ਇਹ ਜਵਾਕਾਂ ਨੂੰ ਤਾਂ ਪਤਾ ਹੋਊਗਾ।
ਹਾਂ ਹਾਂ
ਆਪਾਂ ਇੱਕ ਵਾਰੀ ਇਹ ਪਹਿਲਾਂ ਵੀ ਵੈਸੇ ਲੈ ਕੇ ਆਏ ਸੀ ਇਹ ਸੈਟਅਪ ਜਿਹਾ ਉਰੇ, ਉਦੋਂ ਵੀ ਇਹ ਜਵਾਕ ਜੀ ਖੇਡ ਖੂਡ ਕੇ ਆਪ ਹੀ ਲੱਗੇ ਰਹਿੰਦੇ ਸੀ।
ਉੱਥੇ ਤੁਹਾਨੂੰ ਵੀ ਕਢਾਈ ਸੀ ਨੀ,
ਹਾਂ, ਇੱਕ ਅੱਧੀ ਵਾਰ ਤਾਂ ਚੱਲ ਮੈਂ ਵੀ ਖੇਡੀ, ਪਰ ਮੈਨੂੰ ਜਮਾਂ ਹੀ ਨੌਲੇਜ ਨਹੀਂ ਹੈਗੀ ਇਹਦੇ ਬਾਰੇ।
ਸਿਖਾ ਦਾਂਗੇ।
ਹਾਂ ਚਲੋ ਹੁਣ ਅਸੀਂ ਖੇਡ ਲਈਏ ਗੇਮ, ਮੈਂ ਵੀ ਚਲਾ ਲਾਂ ਗੱਡੀ ਥੋੜੀ ਮੋਟੀ। ਚਲੋ ਹੁਣ ਚਲਾਓ ਗੱਡੀ ਤੇ ਆਪਾਂ ਹੁਣ ਵੀਡੀਓ ਬੰਦ ਕਰੀਏ।
ਤੇ ਗਾਇਸ, ਲਾਈਕ, ਸ਼ੇਅਰ, ਸਬਸਕ੍ਰਾਈਬ ਸਭ ਕੁਝ ਕਰਿਓ। ਮਾਮੂ ਨੂੰ ਆਪਾਂ ਲੈ ਕੇ ਜਾਣਾ ਲੱਖ ਤੱਕ, ਇਹ ਪਲੀਜ਼ ਬਸ ਪੂਰੀ ਕਰ ਦਿਓ, ਠੀਕ ਹੈ?
ਪਹਿਲਾਂ ਹਜ਼ਾਰ ਤਾਂ ਹੋ ਜਾਣ,
ਹਾਂ, ਹਜ਼ਾਰ ਨਹੀਂ, ਆਪਾਂ ਸਿੱਧਾ ਹੀ ਲੱਖ ਤੇ ਜਾਣਾ।
ਲੱਖ ਤੇ ਜਾਣ। ਚਲ ਮੈਂ ਕਿਹਾ ਲੋਕਾਂ ਨੂੰ ਕਹਿ ਦੇ ਕਿ ਵੀਡੀਓ ਦੇਖ ਲਿਆ ਕਰੋ ਪੂਰੀ।
ਓਕੇ ਫਿਰ। ਹਾਂ, ਪੂਰੀ ਕੋਈ ਫਿਰ ਦੇਖਦਾ ਨਹੀਂ, ਫਿਰ ਜੇ ਕੋਈ ਆਪਾਂ ਚੀਜ਼ ਕਰਦੇ ਆ ਉਹਨਾਂ ਨੂੰ ਲੱਗਦਾ ਵੀ ਐਂ ਕਿਉਂ ਕਰਦਾ।
ਹਾਂ ਬਸ ਜੇ ਤੁਸੀਂ ਪੂਰੀ ਵੀਡੀਓ ਦੇਖਿਆ ਕਰੋ ਦੇਖਿਆ ਕਰੋ ਤਾਂ ਹੀ ਰੀਚ ਹੁੰਦੀ ਹੈ ਨਾ ਜ਼ਿਆਦਾ।
ਪੂਰੀ ਵੀਡੀਓ ਦੇਖਿਓ।
ਚਲ ਉਰੇ ਆ ਕਰਮਨ, ਉਹ ਸਾਡੀ ਕਰਮਨ ਵੀ ਆ ਗਈ। ਉਰੇ ਆ ਕਰਮਨ, ਬਾਏ ਕਰ ਦੋ। ਕਿ ਵੀਡੀਓ ਦੇਖਿਆ ਕਰੋ ਸਾਰੇ, ਕਿ ਮੇਰੇ ਕਰਕੇ ਸਾਰੇ ਵੀਡੀਓ ਦੇਖਿਆ ਕਰੋ। ਹਲੋ।
ਅਹ ਬੋਲੋ ਮਾਮੂ ਦੀ ਗੱਲ।
<laughs> ਸੰਗ ਕੇ ਭੱਜ ਗਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। Okay, bye bye, take care.